ਨਮਸਕਾਰ, ਆਸ਼ੀਸ਼ ਮਿੱਤਲ ਫਿਰ ਆਰਸਨ ਤੋਂ। ਦੋਸਤੋ, ਇੱਥੇ ਕੁਝ ਚੀਜ਼ਾਂ ਹਨ ਜੋ ਅਸੀਂ ਤੁਹਾਨੂੰ ਹਰ ਵਾਰ ਦਿਖਾਉਣਾ ਪਸੰਦ ਕਰਦੇ ਹਾਂ ਜਦੋਂ ਅਸੀਂ ਇਸ ਨੂੰ ਬਣਾਉਂਦੇ ਹਾਂ। ਅਤੇ ਇੱਕ ਚੀਜ਼ ਜੋ ਮੈਂ ਤੁਹਾਨੂੰ ਹੁਣ ਦਿਖਾ ਰਿਹਾ ਹਾਂ, ਤੁਸੀਂ ਇਸ ਨੂੰ ਝੂਲਾ ਅੰਜਾ, ਸਵਿੰਗ ਹੈਮੌਕ ਜਾਂ ਕੋਈ ਹੋਰ ਨਾਮ ਜੋ ਤੁਸੀਂ ਆਪਣੀ ਸਥਾਨਕ ਭਾਸ਼ਾ ਵਿੱਚ ਵਰਤਦੇ ਹੋ, ਪਰ ਇਹ ਇੱਕ ਸ਼ਾਨਦਾਰ ਬਣਤਰ ਹੈ। ਮੈਂ ਤੁਹਾਨੂੰ ਇਹ ਚੀਜ਼ ਪਹਿਲਾਂ ਵੀ ਦਿਖਾਈ ਹੈ, ਪਰ ਇਹ ਕਿ ਜੋ ਵੀਡੀਓ ਮੈਂ ਪਹਿਲਾਂ ਬਣਾਈਆਂ ਹਨ ਉਹ ਸ਼ੋਰੂਮ ਦੇ ਅੰਦਰ ਸਨ ਅਤੇ ਮੈਂ ਪਹਿਲਾਂ ਇਸ ਯੂਨਿਟ ਦੇ ਅਸਲ ਤੱਤ, ਅਸਲ ਭਾਰ ਨੂੰ ਹਾਸਲ ਕਰਨ ਦੇ ਯੋਗ ਨਹੀਂ ਸੀ। ਹੁਣ ਮੈਂ ਤੁਹਾਨੂੰ ਕੁਦਰਤੀ ਰੋਸ਼ਨੀ ਵਿੱਚ ਇਸ ਨੂੰ ਦੁਬਾਰਾ ਦਿਖਾ ਰਿਹਾ ਹਾਂ ਅਤੇ ਤੁਸੀਂ ਦੇਖ ਸਕਦੇ ਹੋ ਕਿ ਢਾਂਚਾ ਕਿੰਨਾ ਸ਼ਾਨਦਾਰ ਹੈ ਅਤੇ ਝੁਲਾ ਕਿੰਨੀ ਵੱਡੀ ਅਤੇ ਸੁੰਦਰ ਹੈ। ਇਹ ਟੀਕ ਦੀ ਲੱਕੜ ਵਿੱਚ ਹੈ, teak finish, final finish glass ਹੈ ਅਤੇ ਇਹ ਅੱਠ ਗੁਣਾ ਅੱਠ ਫੁੱਟ ਉਚਾਈ ਅੱਠ ਫੁੱਟ ਹੈ ਅਤੇ ਲੰਬਾਈ ਜੋ ਇਸ ਨੂੰ ਕਵਰ ਕਰਦੀ ਹੈ ਅੱਠ ਫੁੱਟ। ਅੱਗੇ ਤੋਂ ਪਿੱਛੇ ਪਿੱਲਰ ਦਾ ਆਕਾਰ ਬਤਾਲੀ ਇੰਚ ਹੈ। ਸਾਡੇ ਕੋਲ ਇੱਥੇ ਸੀਟ ਦਾ ਆਕਾਰ ਪੰਜ ਫੁੱਟ ਬਾਹਰੀ ਹੈ ਅਤੇ ਇੱਕ ਬਹੁਤ ਹੀ ਵਧੀਆ ਅਤੇ ਬਹੁਤ ਹੀ ਸੁੰਦਰ ਢੰਗ ਨਾਲ ਤਿਆਰ ਕੀਤਾ ਗਿਆ ਡਿਜ਼ਾਈਨ ਜੋ ਤੁਸੀਂ ਇੱਥੇ ਦੇਖਦੇ ਹੋ। ਇਹ ਇੱਕ ਬਹੁਤ ਹੀ ਭਾਰੀ ਸਵਿੰਗ ਹੈ। ਜੇਕਰ ਤੁਸੀਂ ਕਿਸੇ ਬਾਜ਼ਾਰ ਜਾਂ ਸਥਾਨਕ ਸਟੋਰ ਵਿੱਚ ਝੂਲਾ ਦੇਖਦੇ ਹੋ ਅਤੇ ਤੁਸੀਂ ਇਸ ਝੂਲੇ ਨੂੰ ਦੇਖ ਰਹੇ ਹੋ, ਤਾਂ ਇਸ ਝੂਲੇ ਦੀ ਇਸ ਝੂਲੇ ਨਾਲ ਕੋਈ ਤੁਲਨਾ ਨਹੀਂ ਹੈ, ਕਿਉਂਕਿ ਜੇ ਤੋਂ ਜਿਸ ਦਾ ਇਸ ਲਈ ਇਹ ਇੱਕ ਡਬਲ ਪਿੱਲਰ ਹੈਵੀ ਸਵਿੰਗ ਹੈ। ਜੇਕਰ ਅਸੀਂ ਪਾਸੇ ਤੋਂ ਸ਼ੁਰੂ ਕਰੀਏ ਤਾਂ ਇਸ ਝੂਲੇ ਦੇ ਦੋ ਥੰਮ ਹਨ, ਇੱਕ ਪੰਜ ਇੰਚ ਭਾਰੀ ਥੰਮ ਡਬਲ ਅਤੇ ਇਸ ਦੇ ਨਾਲ ਝੂਲੇ ਦਾ ਪੂਰਾ ਡਿਜ਼ਾਈਨ ਜੋ ਤੁਸੀਂ ਇੱਥੇ ਦੇਖ ਸਕਦੇ ਹੋ। ਇਸ ਯੂਨਿਟ ਵਿੱਚ ਬਹੁਤ ਵਧੀਆ ਨੱਕਾਸ਼ੀ ਕੀਤੀ ਜਾਂਦੀ ਹੈ, ਇੱਕ ਬਹੁਤ ਹੀ ਵਧੀਆ ਨੱਕਾਸ਼ੀ ਜੋ ਤੁਸੀਂ ਇੱਥੇ ਦੇਖਦੇ ਹੋ ਅਤੇ ਕੰਮ ਹਰ ਥਾਂ ਟੀਕ ਦੀ ਲੱਕੜ ਦਾ ਹੈ। ਸਾਰਾ ਢਾਂਚਾ ਠੋਸ ਟੀਕ ਦੀ ਲੱਕੜ ਹੈ। ਇਸ ਵਿੱਚ ਹੋਰ ਕੁਝ ਨਹੀਂ ਵਰਤਿਆ ਗਿਆ ਹੈ ਅਤੇ ਇਹ ਇਸ ਯੂਨਿਟ ਨੂੰ ਤਾਕਤ ਦਿੰਦਾ ਹੈ ਅਤੇ ਨਾਲ ਹੀ ਉਹ ਦਿੱਖ ਵੀ ਦਿੰਦਾ ਹੈ ਜੋ ਅਸੀਂ ਹਮੇਸ਼ਾ ਇੱਕ ਝੁਲਾ ਬਾਰੇ ਪਸੰਦ ਕਰਦੇ ਹਾਂ। ਛੱਤ ਵਾਲੇ ਖੇਤਰ ਦੇ ਅੰਦਰ ਚੋਟੀ ਦਾ ਡਿਜ਼ਾਈਨ ਜੋ ਤੁਸੀਂ ਦੇਖਦੇ ਹੋ, ਇਹ ਸਾਰੀ ਲੱਕੜ ਹੈ ਅਤੇ ਢਾਂਚੇ ਦਾ ਸਮਰਥਨ ਕਰਨ ਲਈ ਇੱਕ ਬਹੁਤ ਭਾਰੀ ਥੰਮ ਹੈ। ਇਹ ਬਹੁਤ ਭਾਰੀ ਥੰਮ ਹੈ। ਇਸ ਬਾਰੇ ਚੰਗੀ ਗੱਲ ਇਹ ਹੈ ਕਿ ਇਹ ਦੋਵੇਂ ਪਾਸੇ ਇੱਕੋ ਜਿਹੇ ਹਨ। ਇਸ ਲਈ ਜੇਕਰ ਤੁਸੀਂ ਸੀਟ ਬਦਲਣਾ ਚਾਹੁੰਦੇ ਹੋ ਤਾਂ ਸਿਰਫ ਹੁੱਕਾਂ ਨੂੰ ਹਟਾਓ ਅਤੇ ਸੀਟ ਨੂੰ ਉਸ ਦਿਸ਼ਾ ਵਿੱਚ ਉਲਟਾਓ ਅਤੇ ਇਹ ਦੋਵੇਂ ਪਾਸਿਆਂ ਤੋਂ ਇੱਕੋ ਜਿਹਾ ਹੋਵੇ। ਇਸ ਲਈ ਤੁਸੀਂ ਉਸ ਪਾਸੇ ਵਾਲੀ ਸੀਟ ਦੀ ਵਰਤੋਂ ਵੀ ਕਰ ਸਕਦੇ ਹੋ।
ਡਿਜ਼ਾਈਨ ਜਿੰਨਾ ਵਧੀਆ ਹੈ, ਦਿੱਖ ਜਿੰਨਾ ਭਾਰੀ ਹੈ। ਇਸ ਯੂਨਿਟ ਦਾ ਅਸਲ ਭਾਰ ਬਹੁਤ ਭਾਰੀ ਹੈ, ਪਰ ਇੰਸਟਾਲੇਸ਼ਨ ਬਹੁਤ ਹੀ ਸਧਾਰਨ ਹੈ। ਇਹ ਚਾਰ ਭਾਗਾਂ ਵਿੱਚ ਆਉਂਦਾ ਹੈ। ਇੱਕ ਸੀਟ, ਫਿਰ ਤੁਹਾਡੇ ਦੋ ਥੰਮ੍ਹ ਅਤੇ ਫਿਰ ਛੱਤ ਵਾਲਾ ਹਿੱਸਾ। ਦੋਵੇਂ ਥੰਮ੍ਹਾਂ ਨੂੰ ਸਹੀ ਦੂਰੀ ਤੇ ਰੱਖਣ ਦੀ ਜ਼ਰੂਰਤ ਹੁੰਦੀ ਹੈ ਅਤੇ ਸੀਟ ਉੱਪਰਲੇ ਸਲਾਟ ਵਿੱਚ ਜਾਂਦੀ ਹੈ ਅਤੇ ਸੀਟ ਲਟਕ ਜਾਂਦੀ ਹੈ। ਇਹ ਸਿਰਫ ਇੰਸਟਾਲੇਸ਼ਨ ਹੈ। ਭਾਰੀ ਢਾਂਚੇ ਦੇ ਕਾਰਨ ਯੂਨਿਟ ਨੂੰ ਸੰਭਾਲਣ ਲਈ ਤੁਹਾਨੂੰ ਦੋ ਤੋਂ ਤਿੰਨ ਲੋਕਾਂ ਦੀ ਲੋੜ ਹੋਵੇਗੀ, ਪਰ ਤੁਹਾਨੂੰ ਇਸ ਨੂੰ ਠੀਕ ਕਰਨ ਲਈ ਤਰਖਾਣ ਦੀ ਲੋੜ ਨਹੀਂ ਹੈ, ਕਿਉਂਕਿ ਇਹ ਇੱਕ ਬਹੁਤ ਹੀ ਸਧਾਰਨ ਅਸੈਂਬਲੀ ਹੈ। ਪਰ ਹਾਂ, ਤੁਹਾਨੂੰ ਇਸ ਨੂੰ ਸੰਭਾਲਣ ਲਈ ਲੋਕਾਂ ਦੀ ਲੋੜ ਪਵੇਗੀ। ਇਹ ਬਹੁਤ ਭਾਰੀ ਢਾਂਚਾ ਹੈ, ਇਸ ਲਈ ਤੁਹਾਨੂੰ ਇਸ ਨੂੰ ਸੰਭਾਲਣ ਲਈ ਦੋ ਤੋਂ ਤਿੰਨ ਲੋਕਾਂ ਦੀ ਲੋੜ ਪਵੇਗੀ। ਯੂਨਿਟ ਇੱਕ ਸੁੰਦਰ ਪਿੱਤਲ ਦੀ ਚੇਨ ਦੇ ਨਾਲ ਆਉਂਦਾ ਹੈ। ਇੱਥੇ ਇੱਕ ਬਹੁਤ ਭਾਰੀ ਪਿੱਤਲ ਦੀ ਚੇਨ ਹੈ ਅਤੇ ਇਹ ਢਾਈ ਸੀਟਰ ਹੈ, ਜਿਸ ਦਾ ਆਕਾਰ ਪੰਜ ਫੁੱਟ ਹੈ। ਯੂਨਿਟ ਦਾ ਰੰਗ ਤੁਹਾਡੀ ਲੋੜ ਅਨੁਸਾਰ ਗੂੜ੍ਹਾ ਜਾਂ ਹਲਕਾ ਹੋ ਸਕਦਾ ਹੈ। ਸੀਟ ਦਾ ਫੈਬਰਿਕ ਵੀ ਬਦਲਿਆ ਜਾ ਸਕਦਾ ਹੈ, ਜੇਕਰ ਤੁਸੀਂ ਕੁਝ ਹੋਰ ਚਾਹੁੰਦੇ ਹੋ ਜੋ ਕੀਤਾ ਜਾ ਸਕਦਾ ਹੈ। ਇਹ ਦੁਨੀਆ ਭਰ ਵਿੱਚ ਸਵਿੰਗ ਵਿੱਚ ਸਭ ਤੋਂ ਵੱਧ ਪਸੰਦੀਦਾ ਡਿਜ਼ਾਈਨਾਂ ਵਿੱਚੋਂ ਇੱਕ ਹੈ। ਇਹ ਖਾਸ ਤੌਰ ਤੇ ਅਮਰੀਕਾ ਜਾ ਰਿਹਾ ਹੈ। ਇਹ ਟੁਕੜਾ ਅਮਰੀਕਾ ਜਾ ਰਿਹਾ ਹੈ। ਮੈਂ ਤੁਹਾਨੂੰ ਬਹੁਤ ਸਾਰੇ ਝੂਲੇ ਦਿਖਾਏ ਹਨ। ਇਸ ਝੂਲੇ ਦਾ ਦਿਲਚਸਪ ਹਿੱਸਾ ਇਸ ਦੀ ਛੱਤ ਵਾਲਾ ਖੇਤਰ ਹੈ ਅਤੇ ਜਦੋਂ ਤੁਸੀਂ ਬੈਠਦੇ ਹੋ ਤਾਂ ਇਹ ਬਹੁਤ ਆਰਾਮਦਾਇਕ ਭਾਵਨਾ ਦਿੰਦਾ ਹੈ। ਤੁਸੀਂ ਆਪਣੇ ਸਿਰ ਤੇ ਇੱਕ ਛੋਟੀ ਛੱਤ ਦੇਖ ਸਕਦੇ। ਇਹ ਇੱਕ ਵਧੀਆ ਦਿੱਖ ਅਤੇ ਇੱਕ ਸ਼ਾਨਦਾਰ ਬਣਤਰ ਦਿੰਦਾ ਹੈ। ਤੁਸੀਂ ਬਹੁਤ ਸਾਰੀਆਂ ਸਾਈਟਾਂ ਤੇ ਅਤੇ ਸਿਰਫ ਫੋਟੋਆਂ ਤੇ ਸਮਾਨ ਯੂਨਿਟ ਦੇਖੇ ਹੋਣਗੇ ਅਤੇ ਮੈਂ ਤੁਹਾਨੂੰ ਇੱਥੇ ਇੱਕ ਅਸਲ ਵੀਡੀਓ ਦਿਖਾ ਰਿਹਾ ਹਾਂ। ਜੋ ਕੰਮ ਕਾਰੀਗਰੀ, ਲੱਕੜ ਦੀ ਨੱਕਾਸ਼ੀ ਅਤੇ ਕਾਰੀਗਰੀ ਜੋ ਤੁਸੀਂ ਇੱਥੇ ਦੇਖਦੇ ਹੋ, ਉਹ ਸਾਡੇ ਸ਼ਹਿਰ ਸਰਨਾਪੁਰ ਦੇ ਮਾਸਟਰ ਕਾਰੀਗਰਾਂ ਦਾ ਕੰਮ ਹੈ ਅਤੇ ਜਿਸ ਫੋਨ ਨੂੰ ਤੁਸੀਂ ਦੇਖਦੇ ਹੋ ਉਹ ਅੱਗ ਹੈ। ਭਾਰਤ ਵਿੱਚ ਕਿਤੇ ਵੀ ਤੁਸੀਂ ਚਾਹੁੰਦੇ ਹੋ, ਸਾਨੂੰ ਦੱਸੋ, ਅਸੀਂ ਤੁਹਾਡੇ ਲਈ ਪਹੁੰਚਾਵਾਂਗੇ। ਭਾਰਤ ਤੋਂ ਬਾਹਰ ਵੀ ਅਸੀਂ ਹਰ ਜਗ੍ਹਾ ਪਹੁੰਚਾਉਂਦੇ ਹਾਂ, ਕਿਉਂਕਿ ਇਹ ਅਮਰੀਕਾ ਜਾ ਰਿਹਾ ਹੈ। ਮੈਂ ਕਿਹਾ, ਇੱਕ ਵਧੀਆ ਡਿਜ਼ਾਈਨ ਅਤੇ ਇਹ ਬਿਨਾਂ ਕਿਸੇ ਜਾਨਵਰ ਦੇ ਅੰਕੜਿਆਂ ਦੇ ਆਉਂਦਾ ਹੈ। ਇਸ ਲਈ ਬਹੁਤ ਸਾਰੇ ਲੋਕ ਹਨ ਜੋ ਯੂਨਿਟ ਵਿੱਚ ਕੋਈ ਵੀ ਅੰਕੜੇ ਜਾਂ ਜਾਨਵਰ ਜਾਂ ਮੂਰਤੀਆਂ ਨਹੀਂ ਚਾਹੁੰਦੇ ਹਨ। ਇਸ ਲਈ ਇਹ ਇੱਕ ਚੰਗਾ ਵਿਕਲਪ ਹੋਣਾ ਚਾਹੀਦਾ ਹੈ ਜੇਕਰ ਤੁਸੀਂ ਜਾਨਵਰਾਂ ਦੇ ਅੰਕੜੇ ਨਹੀਂ ਚਾਹੁੰਦੇ ਹੋ। ਜੋ ਕੰਮ ਮੈਂ ਤੁਹਾਨੂੰ ਇੱਥੇ ਦਿਖਾ ਰਿਹਾ ਹਾਂ, ਮੈਨੂੰ ਉਮੀਦ ਹੈ ਕਿ ਤੁਹਾਨੂੰ ਤੁਹਾਨੂੰ ਪਸੰਦ ਆਵੇਗਾ।
ਮੈਂ ਤੁਹਾਨੂੰ ਬੇਨਤੀ ਕਰਦਾ ਹਾਂ ਕਿ
ਆਓ ਜਾਣਦੇ ਹਾਂ ਕਿ ਤੁਹਾਨੂੰ ਇਹ ਕੰਮ ਕਿਹੋ ਜਿਹਾ ਲੱਗਾ ਅਤੇ ਜੇਕਰ ਤੁਹਾਨੂੰ ਇਹ ਵਧੀਆ ਲੱਗੇ ਤਾਂ ਸ਼ੇਅਰ ਕਰੋ। ਕਿਰਪਾ ਕਰਕੇ ਲੋਕਾਂ ਨੂੰ ਦੱਸ ਦਿਓ ਕਿ ਸਾਡੇ ਵਰਗੇ ਸ਼ਹਿਰ ਸਹਾਰਨਪੁਰ ਵਿੱਚ ਅਜਿਹਾ ਕੁਝ ਬਣਾਇਆ ਜਾ ਰਿਹਾ ਹੈ ਅਤੇ ਵਿਸ਼ਵ ਪੱਧਰ ਤੇ ਭੇਜਿਆ ਜਾ ਰਿਹਾ ਹੈ। ਉਮੀਦ ਹੈ ਤੁਹਾਨੂੰ ਇਹ ਪਸੰਦ ਆਵੇਗਾ।
ਤੁਹਾਡੀਆਂ
ਕੁਝ ਟਿੱਪਣੀਆਂ। ਤੁਹਾਡਾ ਬਹੁਤ ਬਹੁਤ ਧੰਨਵਾਦ।